ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punsap ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਮੋਗਾ ਵਿੱਚ ਪੰਜਾਬ ਭਰ ਦੇ ਪੁੱਜੇ Punsap ਮੁਲਾਜ਼ਮਾਂ ਵੱਲੋਂ ਜ਼ਿਲ੍ਹਾ ਮੋਗਾ ਵਿਖੇ ਕੜਕਦੀ ਧੁੱਪ ਦੇ ਵਿੱਚ ਸੜਕ ਤੇ ਨੰਗੇ ਪੈਰੀ ਚੱਲ ਕੇ ਪੰਜਾਬ ਸਰਕਾਰ ਅਤੇ Punsap ਮੈਨੇਜਮੈਂਟ ਖਿਲਾਫ ਧਰਨਾ ਲਗਾ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਾਡੀਆਂ ਮੰਗਾਂ ਨੂੰ ਤੁਰੰਤ ਪ੍ਰਵਾਨ ਨਾ ਕੀਤਾ ਗਿਆ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਅਣਮਿੱਥੇ ਸਮੇਂ ਲਈ ਉਹ ਭੁੱਖ ਹੜਤਾਲ ਤੇ ਬੈਠਣ ਲਈ ਮਜਬੂਰ ਹੋਣਗੇ। ਸਮੂਹ ਮੁਲਾਜ਼ਮਾਂ ਵੱਲੋਂ Punsap ਮੈਨੇਜਮੈਂਟ ਵਿਰੁੱਧ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਅਫਸਰਸ਼ਾਹੀ Punsap ਤੇ ਇੰਨੀ ਜ਼ਿਆਦਾ ਹਾਵੀ ਹੋ ਚੁੱਕੀ ਹੈ।
ਸਰ, ਅਸੀਂ 7 ਤਰੀਕ ਤੋਂ ਧਰਨੇ ਤੇ ਬੈਠੇ ਆ। ਅਸੀਂ ਉਦੋਂ ਤੱਕ ਧਰਨੇ ਤੇ ਬੈਠਣਾ ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੋ ਜਾਂਦੀਆਂ। ਸਾਡਾ Punsap ਦੇ ਮੁਲਾਜ਼ਮਾਂ ਨੂੰ ਹਜੇ ਤੱਕ ਪੇ ਕਮਿਸ਼ਨ ਲਾਗੂ ਨਹੀਂ ਹੋਇਆ। ਪੂਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਮਿਲ ਚੁੱਕਿਆ ਵਾ। ਸਰ, ਸਾਡੇ ਦਿਹਾੜੀਦਾਰ ਚੌਕੀਦਾਰ ਜਿਹੜੇ 15 20 20 ਸਾਲ ਹੋ ਚੁੱਕੇ ਆ, Punsap ਮੈਨੇਜਮੈਂਟ ਸਰਕਾਰ ਨਾਲ ਰਲ ਕੇ Punsap ਨੂੰ ਚੂਨਾ ਲਗਾ ਰਹੀ ਹੈ। ਚੂਨੇ ਕਰਕੇ ਸਾਡੇ Punsap ਦੇ ਜਿਹੜੇ ਰੈਗੂਲਰ ਮੁਲਾਜ਼ਮ ਹੈ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੇ ਜਿਹੜੇ ਰੈਗੂਲਰ EMPLOYEE ਹੈ, ਉਹਨਾਂ ਦਾ ਮੁਲਾਜ਼ਮਾਂ ਦੇ ਜਿਹੜੇ ਹੱਕਾਂ ਹੈਗੀਆਂ, ਉਹਨਾਂ ਦਾ ਘਾਣ ਹੋ ਰਿਹਾ, ਕਿਉਂਕਿ ਮੈਨੇਜਮੈਂਟ ਨੇ ਆਪਦੇ ਚਹੇਤੇ ਸਰਕਾਰ, ਪਿਛਲੀ ਸਰਕਾਰ ਨਾਲ ਰਲ ਕੇ ਆਪਦੇ ਚਹੇਤੇ ਬੰਦੇ ਬਿਨਾਂ ਟੈਸਟ ਦੇ, ਬਿਨਾਂ ਭਰਤੀ ਪ੍ਰਕਿਰਿਆ ਅਪਣਾਏ, ਚੋਰੀ ਉਹਨਾਂ ਨੇ ਬੈਕਡੋਰ ਐਂਟਰੀ ਰਾਹੀਂ ਬੰਦੇ ਭਰਤੀ ਕੀਤੇ ਹੋਏ ਆ। ਅਸੀਂ ਆਹ ਚਾਹੁੰਦੇ ਕਿ ਉਹਨਾਂ ਬੰਦਿਆਂ ਨੂੰ ਕੱਢ ਕੇ, ਜਿਹੜਾ Punsap ਤੇ ਬਹੁਤ ਵੱਡਾ ਵਿੱਤੀ ਫਾਈਨੈਂਸ਼ੀਅਲ ਬੋਝ ਪਾਇਆ ਜਾ ਰਿਹਾ, ਉਹਨਾਂ ਨੂੰ ਕੱਢ ਕੇ ਜਿਹੜੇ ਸਾਡੇ ਰੈਗੂਲਰ EMPLOYEE ਜਿਹੜੇ 20-20 ਸਾਲਾਂ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਦਿੱਤੇ ਜਾਣ। ਜਿਹੜੇ ਸਾਡੇ ਰੈਗੂਲਰ ਕੰਟਰੈਕਟ ਦੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਰਾਈਟ, ਉਹਨਾਂ ਦੇ ਰਾਈਟਸ ਨੂੰ ਸਭ ਤੋਂ ਪਹਿਲਾਂ ਪ੍ਰੈਫਰ ਕੀਤਾ ਜਾਵੇ, ਤਾਂ ਹੀ ਉਹਦੇ ਬਾਅਦ ਚ ਮੰਤਰੀਆਂ ਦੇ, ਪਿਛਲੇ ਕਾਂਗਰਸ ਸਰਕਾਰ ਦੇ ਮੰਤਰੀਆਂ ਦੇ ਚਹੇਤਿਆਂ ਨੂੰ, ਅਕਾਲੀਆਂ ਦੇ ਚਹੇਤਿਆਂ ਨੂੰ ਮੌਕਾ ਦਿੱਤਾ ਜਾਵੇ।
ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਵਾਅਦੇ ਕੀਤੇ ਨੇ, ਦਾਅਵੇ ਕੀਤੇ ਨੇ, ਲੱਗਦਾ ਕਿਤੇ ਵਾਅਦੇ ਪੂਰੇ ਹੁੰਦੇ ਆ?
ਸਰ, ਅਸੀਂ ਪਿਛਲੇ 10 ਸਾਲਾਂ ਤੋਂ ਧਰਨੇ ਮੁਜ਼ਾਹਰੇ ਕਰ ਰਹੇ ਹਾਂ ਕਿ ਜਿਹੜੇ ਸਾਡੇ 20-20 ਸਾਲ ਤੋਂ ਕੰਮ ਕਰ ਰਹੇ ਆ, 250 ਰੁਪਏ ਦਿਹਾੜੀ ਤੇ ਕੰਮ ਕਰ ਰਹੇ ਆ Punsap ਮੁਲਾਜ਼ਮ, ਜਦਕਿ ਸਰਕਾਰ ਔਰ ਮੈਨੇਜਮੈਂਟ ਨਾਲ ਰਲ ਕੇ ਬੰਦੇ ਆਪਦੇ 45-45 ਹਜ਼ਾਰ ਰੁਪਏ ਤੇ ਆ ਬੰਦੇ ਇਹਨਾਂ ਨੇ Punsap ਵਿੱਚ ਰੱਖੇ ਆ। ਨਾ ਹੀ ਉਹਨਾਂ ਕੋਈ ਟੈਸਟ ਹੋਇਆ ਵਾ, ਨਾ ਹੀ ਉਹਨਾਂ ਦਾ ਕੋਈ ਭਰਤੀ ਪ੍ਰਕਿਰਿਆ ਅਪਣਾਈ ਹੈ। ਸਿਰਫ ਫਰਜ਼ੀ ਬੰਦੇ ਉਹਨਾਂ ਨੇ ਪੱਟੀ ਤੋਂ, ਅਕਾਲੀ ਸਰਕਾਰ ਨੇ ਪੱਟੀ ਤੋਂ 12 ਬੰਦੇ ਰੱਖੇ ਸੀਗੇ। ਨਾ ਹੀ ਉਹਨਾਂ ਦਾ ਕੋਈ ਟੈਸਟ ਹੋਇਆ, ਨਾ ਹੀ ਉਹਨਾਂ ਦਾ ਕੋਈ ਲੀਗਲ ਪ੍ਰੋਸੀਜਰ ਰਾਹੀਂ ਉਹ Punsap ਵਿੱਚ ਆਏ। ਆਪਦੇ ਚਹੇਤੇ ਬੰਦਿਆਂ ਨੂੰ ਹਮੇਸ਼ਾ ਆਹ ਰੱਖਦੇ ਆ ਜੀ ਸਾਡੇ।
ਪੰਜਾਬ ਵਿੱਚ ਆਮ ਆਦਮੀ ਸਰਕਾਰ ਜਿਹੜੀ ਬਣਨ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਕਿਸੇ ਨੂੰ ਧਰਨੇ ਮੁਜ਼ਾਹਰੇ ਕਰਨ ਨਹੀਂ ਦਿੱਤਾ ਜਾਊਗਾ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਇਹ ਵੀ ਪੂਰੀਆਂ ਹੁੰਦੀਆਂ ਨਜ਼ਰ ਆ ਰਹੀਆਂ?
ਸਾਨੂੰ ਬੜੀ ਆਸ ਸੀਗੀ ਭਗਵੰਤ ਮਾਨ ਸਰਕਾਰ ਤੋਂ, ਲੇਕਿਨ ਭਗਵੰਤ ਮਾਨ ਜਿਹੜੇ ਹੈਗੇ ਆਪਣੇ ਵਿਆਹਾਂ 'ਚ, ਹੋਰ ਕੰਮਾਂ 'ਚ ਬਿਜ਼ੀ ਹੈਗੇ। ਐਡੇ ਐਡੇ ਵੱਡੇ ਵੱਡੇ ਬੋਰਡ ਲਗਾਤੇ, ਇੰਨਾ ਖਰਚਾ ਕਰਦਾ ਸਰਕਾਰ ਦਾ, ਸਾਨੂੰ ਕਿਸੇ ਲੈਵਲ ਤੇ ਵੀ ਸੈਟੀਸਫੈਕਸ਼ਨ ਫੀਲ ਨਹੀਂ ਹੋਈ ਮੁਲਾਜ਼ਮਾਂ ਨੂੰ। ਸਾਰੇ ਮੁਲਾਜ਼ਮ ਉੱਥੇ ਦੇ ਉੱਥੇ ਮੌਜੂਦ ਆ 20-20 ਸਾਲਾਂ ਤੋਂ। ਉਹੀ ਜੋ ਪਿਛਲੀ ਸਰਕਾਰ ਨੇ ਗੋਲੀਬਾਜੀ ਸਾਡੇ ਨਾਲ ਕੀਤੀ ਹੈ, ਉਹ ਇਹ ਸਰਕਾਰ ਦਾ ਵੀ ਹਾਲਾਤ ਆਹੀ ਹੈ ਕਿ ਸਾਨੂੰ ਵੀ 5 ਸਾਲਾਂ ਧੋਖੇ ਵਿੱਚ ਹੀ ਰੱਖਣਗੇ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਅਗਲੀ ਰਣਨੀਤੀ ਆਹ ਹੈ ਕਿ ਜੇਕਰ ਸਾਡੀ ਮੈਨੇਜਮੈਂਟ, ਸਰਕਾਰ ਮੈਨੇਜਮੈਂਟ ਵਿੱਚ ਹਸਤક્ષੇਪ ਕਰਕੇ ਸਾਡੀ ਮੰਗਾਂ ਮਨਵਾਈ ਜਾਵੇ। ਜੇਕਰ ਨਹੀਂ ਮਨਵਾਈ ਜਾਂਦੀਆਂ, ਅਸੀਂ ਕਾਂਗਰਸ ਸਰਕਾਰ ਸੰਗਰੂਰ ਵਿਖੇ ਸੀਐਮ ਸਾਹਿਬ ਦੀ ਕੋਠੀ ਦੇ ਸਾਹਮਣੇ ਘਿਰਾਵ ਕਰਾਂਗੇ।
ਦੇਖੋ ਜੀ, ਸਾਨੂੰ 1980 ਦੇ ਵਿੱਚ Punsap ਮੈਨੇਜਮੈਂਟ ਅਸੀਂ ਕੰਮ ਕੀਤਾ ਮਹਿਕਮੇ 'ਚ, ਜਿਹਦੇ ਵਿੱਚ 5 ਤੋਂ 6 ਸਾਲ ਸਾਨੂੰ ਉਹਨਾਂ ਮਹਿਕਮੇ ਦੇ ਵਿੱਚ ਰੱਖਿਆ। ਉਸ ਤੋਂ ਬਾਅਦ ਸਾਨੂੰ ਉਹਨਾਂ ਹਟਾ ਦਿੱਤਾ। ਉਸ ਤੋਂ ਬਾਅਦ 2002 ਦੇ ਵਿੱਚ ਬਕਾਇਦਾ Punsap ਨੇ ਚਿੱਠੀ ਪਾ ਕੇ ਸਾਨੂੰ ਸੱਦਿਆ ਦੁਬਾਰਾ, ਜਿਹੜਾ 1500 ਰੁਪਈਏ ਤੋਂ ਸਟਾਰਟ ਉਹਨਾਂ ਕੀਤਾ ਸਾਨੂੰ, ਤੇ ਅੱਜ 2022 ਹੋ ਗਿਆ, 20 ਸਾਲ ਹੋ ਗਏ, ਸਾਨੂੰ ਸਿਰਫ 8500 ਰੁਪਈਏ ਤੱਕ ਸੀਮਿਤ ਕੀਤਾ ਹੈ। ਕੱਚੇ ਦੇ ਕੱਚੇ, ਕੁਛ ਬੰਦੇ ਸਾਡੇ ਕੱਚੇ ਪਹਿਲਾਂ ਰਿਟਾਇਰ ਹੋ ਗਏ ਉਂਝ ਹੀ, ਤੇ ਸਾਨੂੰ ਵੀ ਕੋਈ ਆਸ ਨਹੀਂ ਗੀ ਵੀ ਇਹ ਕੁਛ ਨਾ ਕੁਛ ਸਾਡਾ ਕਰਨਗੇ। ਅਸੀਂ ਇਸ ਕਰਕੇ ਧਰਨਾ ਲਗਾ ਰਹੇ ਹਾਂ ਵੀ ਪੰਜਾਬ ਸਰਕਾਰ ਕੁਛ ਨਾ ਕੁਛ ਸਾਡਾ ਮਸਲਾ ਹੱਲ ਕਰੇ, ਮਹਿਕਮੇ ਦੇ ਵਿੱਚ ਇੰਟਰਫੇਅਰ ਕਰੇ ਤੇ ਸਾਨੂੰ ਕੁਛ ਨਾ ਕੁਛ ਜ਼ਰੂਰ ਦਵਾਇਆ ਜਾਵੇ। ਐਂਡ ਤੇ ਅਸੀਂ 2 ਜਾਂ 3 ਸਾਲ ਸਾਡੇ ਰਹਿ ਗਏ ਰਿਟਾਇਰਮੈਂਟ 'ਚ, ਨਹੀਂ ਤੇ ਸਾਰੇ ਦੇ ਸਾਰੇ ਬੰਦੇ ਐਸੇ ਦੇ ਐਸੇ ਹੀ ਰਿਟਾਇਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦੇਖੋ ਜੀ, ਅਸੀਂ ਸਾਰੇ Punsap ਮੁਲਾਜ਼ਮ ਜਿਹੜੇ ਹੈਗੇ ਪੂਰੇ ਪੰਜਾਬ ਦੇ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ ਔਰ Punsap ਨੂੰ ਬਚਾਉਣ ਲਈ ਅਸੀਂ ਆਪਣੀ ਲੜਾਈ ਲੜ ਰਹੇ ਹਾਂ। ਇਸ ਤੋਂ ਪਹਿਲਾਂ ਸਾਡਾ ਮਿਸ਼ਨ ਅੱਜ ਦਾ ਨਹੀਂ, ਪਿਛਲੇ 6-7 ਸਾਲ ਤੋਂ ਅਸੀਂ ਜਿਹੜਾ ਹੈਗਾ Punsap ਦੇ ਹਿੱਤਾਂ ਲਈ ਅਸੀਂ ਕੰਮ ਕਰ ਰਹੇ ਹਾਂ। ਔਰ Punsap ਨੂੰ ਜਿਹੜਾ ਬੈਕਡੋਰ ਐਂਟਰੀ ਰਾਹੀਂ ਕੁਝ ਪਿਛਲੀਆਂ ਸਰਕਾਰਾਂ ਨੇ ਜਾਂ ਕੁਝ ਸਾਡੇ ਜਿਹੜੇ ਮੈਨੇਜਮੈਂਟ ਦੇ ਚਹੇਤਿਆਂ ਨੇ, ਉਹਨਾਂ ਨੇ ਬੈਕਡੋਰ ਐਂਟਰੀ ਕਰਕੇ ਕੁਝ ਬੰਦੇ ਆਊਟਸੋਰਸਿੰਗ ਲਾਈਨ ਲਾ ਲਓ ਜਾਂ ਆਪਣੇ ਰਸੂਖ ਵਾਲੇ ਲਾ ਲਓ, ਰੱਖ ਕੇ ਇਹਨਾਂ ਨੇ ਸਾਡੇ Punsap ਨੂੰ ਲੱਖਾਂ ਰੁਪਏ ਦਾ ਨੁਕਸਾਨ ਸਰਕਾਰ ਨਾਲ ਮਿਲ ਕੇ ਜਿਹੜਾ ਸਾਡੇ ਮਹਿਕਮੇ ਨੂੰ ਲਾਇਆ ਜਾ ਰਿਹਾ। ਔਰ ਅੱਜ ਇਹ ਕੰਡੀਸ਼ਨ ਹੋਈ ਹੈ ਪਈ ਕਿ ਸਾਡੇ ਮਹਿਕਮੇ ਨੂੰ ਮਰਜ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਮਹਿਕਮੇ ਨੂੰ ਮਰਜ ਕੀਤਾ ਜਾਵੇ। ਈਵਨ ਕਿ ਦੇਖੋ ਸਾਡੇ ਮਹਿਕਮੇ ਦਾ, ਈਵਨ ਸਾਡਾ ਮਹਿਕਮਾ ਲੋਸ 'ਚ ਨਹੀਂ ਹੈਗਾ। ਸਾਡੇ ਮਹਿਕਮੇ ਨੇ ਸਰਕਾਰ ਤੋਂ ਪੈਸੇ ਲੈਣੇ ਹੋਣਗੇ, ਮਿਡ ਡੇ ਮੀਲ ਕਰਕੇ ਜਿਹੜੀ ਸਰਕਾਰ ਨੇ ਚਲਾਈ ਸੀ, ਉਸ ਕਰਕੇ ਸਾਡਾ ਮਹਿਕਮਾ ਜਿਹੜਾ ਹੈਗਾ ਉਹ ਨੁਕਸਾਨ ਦੀਆਂ ਗੱਲਾਂ ਕਰ ਰਹੇ ਨੇ। ਲੇਕਿਨ ਸਾਡੇ ਮਹਿਕਮੇ ਨੂੰ ਪਿਛਲੀਆਂ ਸਰਕਾਰਾਂ ਦੀਆਂ ਬੜੀਆਂ ਵੱਡੀਆਂ ਮਾਰਾਂ ਪਈਆਂ। ਹੁਣ ਵੀ ਸਾਡੀ ਮੈਨੇਜਮੈਂਟ ਸਰਕਾਰ ਨਾਲ ਮਿਲ ਕੇ ਜਿਹੜੇ ਹੈਗੇ ਪਿਛਲੀ ਸਰਕਾਰ ਨੇ ਜਿਹੜੇ ਬੰਦੇ ਰੱਖੇ ਸੀ, ਉਹਨਾਂ ਨੂੰ ਫਿਲਟਰਾਈਜੇਸ਼ਨ ਕਰਕੇ ਜਿਹੜੇ ਸਾਡੇ ਕੰਟਰੈਕਟ ਬੇਸ 'ਤੇ ਬੰਦੇ ਕੰਮ ਕਰ ਰਹੇ ਨੇ ਪਿਛਲੇ 15-15 ਸਾਲ ਤੋਂ, 20-20 ਸਾਲ ਤੋਂ, ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ। ਔਰ ਜਿਹੜੀਆਂ ਇੱਕ ਮਹੀਨੇ ਦੇ ਵਿੱਚ 45-45 ਹਜ਼ਾਰ ਰੁਪਏ ਜਿਹੜੇ ਬੰਦੇ ਲੈ ਰਹੇ ਨੇ, ਔਰ ਉਹ ਕਿਸੇ ਰਿਕਾਰਡ 'ਚ ਨਹੀਂ, ਸਾਡੇ Punsap ਤੇ ਕਿਸੇ ਰਿਕਾਰਡ 'ਚ ਨਹੀਂ ਬੋਲ ਰਹੇ, ਤੇ ਜੇ ਬੋਲ ਵੀ ਰਹੇ ਨੇ ਤਾਂ ਠੇਕੇਦਾਰੀ ਸਿਸਟਮ ਦੇ ਵਿੱਚ ਮੋਟਾ ਚੂਨਾ ਸਾਡੇ Punsap ਦੇ ਜਿਹੜੇ ਹੈਗਾ ਅਕਾਊਂਟ ਨੂੰ ਲਾਇਆ ਜਾ ਰਿਹਾ, ਜਿਸ ਕਰਕੇ ਅਸੀਂ ਆਪਣੇ ਮਹਿਕਮੇ ਨੂੰ ਬਚਾਉਣਾ ਚਾਹੁੰਦੇ ਹਾਂ। ਉਹ ਸਰਕਾਰ ਦੇ ਨੋਟਿਸ 'ਚ ਵੀ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਸਾਡੇ ਜਿਹੜਾ Punsap ਵੱਲ ਧਿਆਨ ਦੇ ਕੇ, ਸਾਡੀ ਕਾਰਪੋਰੇਸ਼ਨ ਵੱਲ ਧਿਆਨ ਦੇ ਕੇ, Punsap ਦੇ ਜਿਹੜਾ ਪੰਜਾਬ ਸਰਕਾਰ ਹੈ ਉਹਦੇ ਜਿਹੜਾ ਬਜਟ ਨੂੰ ਚੂਨਾ ਲੱਗ ਰਿਹਾ ਉਹਨੂੰ ਬਚਾਇਆ ਜਾਵੇ ਤੇ ਸਾਡੇ Punsap ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਬਸ ਇਹ ਸਾਡੀਆਂ ਮੰਗਾਂ ਨੇ ਜੀ। ਬਾਕੀ ਪੇ ਕਮਿਸ਼ਨ ਹੈ ਸਾਡਾ, ਹੁਣ ਸਾਰੇ ਮਹਿਕਮਿਆਂ 'ਚ ਲੱਗ ਗਿਆ, ਸਾਡੇ Punsap ਦੇ ਵਿੱਚ ਲੱਗਿਆ ਨਹੀਂ। ਦਿਹਾੜੀਦਾਰ ਸਾਡੇ ਕੰਮੇ ਜਿਹੜੇ ਹੈਗੇ ਨੇ 2000 ਤੋਂ 20-20 ਸਾਲਾਂ ਤੋਂ ਕੰਮ ਕਰ ਰਹੇ ਨੇ 8500 ਰੁਪਏ ਤਨਖਾਹ ਤੇ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਸਾਨੂੰ ਬੇਸ਼ੱਕ ਸਾਡੇ ਹੱਕ ਨਾ ਮਿਲਦੇ ਨਾ ਦਿਓ, ਲੇਕਿਨ ਮੈਂ ਆਪਣੇ ਮੈਨੇਜਮੈਂਟ ਨੂੰ ਕਹਿੰਦਾ ਕਿ 250 ਰੁਪਏ ਦਿਹਾੜੀ ਦੇ ਉੱਤੇ ਸਾਡੇ ਨਾਲ ਆਪਣਾ ਇੱਕ ਮਹੀਨਾ ਗੁਜ਼ਾਰਾ ਕਰਕੇ ਦਿਖਾ ਦੇਣ। 250 ਰੁਪਏ ਦਿਹਾੜੀ ਦੇ ਹਿਸਾਬ ਨਾਲ ਅਸੀਂ ਆਪਣੇ ਸਾਰੇ ਜਿਹੜੇ ਹੈਗੇ ਨੇ ਹੱਕ ਅਸੀਂ ਛੱਡ ਦਾਂਗੇ, ਅਸੀਂ ਇੱਕ ਵੀ ਧਰਨਾ ਨਹੀਂ ਦੇਵਾਂਗੇ। ਲੇਕਿਨ ਸਾਡੇ ਦੇਖੋ ਜੀ, ਅਸੀਂ ਕੰਟਰੈਕਟ ਬੇਸ 'ਤੇ ਆ, ਸਾਨੂੰ ਜਿਹੜਾ ਹੈਗਾ ਬਹੁਤ ਘੱਟ, ਯਾਨੀ ਕਿ 20-21 ਹਜ਼ਾਰ ਰੁਪਏ 'ਚ ਅਸੀਂ ਸਾਨੂੰ ਪਿਛਲੇ ਇਹ ਹੁਣ ਹੋਇਆ, ਉਹ ਵੀ ਜਿਹੜੇ ਡੀਸੀ ਰੇਟ ਦਿੱਤੇ ਜਾ ਰਹੇ ਨੇ।
ਕਿੰਨੀ ਦਿਹਾੜੀ ਦਿੱਤੀ ਜਾਂਦੀ?
ਜਿਹੜੇ ਸਾਡੇ ਦਿਹਾੜੀਦਾਰ ਕੰਮ ਨੇ, ਇਹ ਸਿਰਫ 8500 ਰੁਪਏ 'ਤੇ ਕੰਮ ਕਰਦੇ ਨੇ। 8500 ਰੁਪਏ ਵੀ ਹੁਣੇ ਡੀਸੀ ਰੇਟ ਹੋਇਆ, ਇਹ 6500 ਰੁਪਏ 'ਤੇ ਕੰਮ ਕਰ ਰਹੇ ਸੀਗੇ ਤੇ ਇਹ ਇੱਕ ਵਿਚਾਰਨ ਵਾਲੀ ਚੀਜ਼ ਹੈ। ਅਸੀਂ ਤੇ ਸਾਡੀ ਮੈਨੇਜਮੈਂਟ, ਸਾਡੀ ਇਹ ਲੜਾਈ ਨਹੀਂ ਹੈਗੀ। ਅਸੀਂ ਤੇ ਕਹਿੰਦੇ ਵੀ ਜਿਹੜੇ ਵੀ ਤੁਸੀਂ ਹੱਕ ਜਿਹੜੇ ਵੀ ਇਹਨਾਂ ਨੇ ਦੂਜੇ ਬੰਦਿਆਂ ਨੂੰ ਦਿੱਤੇ ਆ ਸਾਡੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਕੱਢੋ, ਉਹਨਾਂ ਦੇ ਬਰਾਬਰ ਦਾ ਰੈਂਕ ਸਾਡੇ ਕੋਲ proper card by letter number, ਜਿਹੜੇ ਲੈਟਰ ਨੇ ਅਗੇਂਸਟ ਕਿਸੇ ਮੁਲਾਜ਼ਮਾਂ ਨੂੰ ਉਹਨਾਂ ਨੇ ਇੱਥੇ Punsap ਵਿੱਚ ਐਂਟਰੀ ਕਰਾਈ ਹੈ, ਅਸੀਂ ਕਹਿੰਦੇ ਹਾਂ ਉੱਦਾਂ ਹੀ ਜਿਹੜੇ ਬਾਕੀ ਜਿਹੜੇ ਮੁਲਾਜ਼ਮ ਇੰਨੇ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਬਰਾਬਰ ਦਾ ਦਰਜਾ ਦੇ ਦਿਓ। ਅਸੀਂ ਸਾਡਾ ਕੋਈ ਪੱਖਪਾਤ ਨਹੀਂ, ਠੀਕ ਹੈ, Punsap ਦੇ ਮੁਲਾਜ਼ਮ ਆਏ ਆ, Punsap ਦੀ ਮੋਨੋਪੋਲੀ ਹੈ, Punsap ਦੀ ਪਾਵਰ ਵੱਧਦੀ ਹੈ, ਲੇਕਿਨ ਵਿਤਕਰਾ ਬਰਦਾਸ਼ਤ ਨਹੀਂ ਹੁੰਦਾ। ਜਦੋਂ
ਅੱਜ ਕਿੰਨੇ ਮੁਲਾਜ਼ਮ ਹੈ ਜਿਹੜੇ ਧਰਨੇ ਤੇ ਬੈਠੇ ਆ ਜੀ?
Punsap ਅੱਜ ਕੱਲ੍ਹ ਤੋਂ ਧਰਨਾ ਸਟਾਰਟ ਹੋਇਆ ਸੀ ਜੀ। ਅੱਜ ਤਕਰੀਬਨ 100 ਦੇ ਕਰੀਬ ਜਿਹੜੇ ਹੈਗੇ ਸੀ ਮੁਲਾਜ਼ਮ ਵੱਖ-ਵੱਖ ਜ਼ਿਲ੍ਹਿਆਂ ਤੋਂ, ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਇਸ ਤੋਂ ਬਾਅਦ ਜਿਹੜਾ ਕਾਫਲਾ ਹੋਰ ਲੰਬਾ ਹੁੰਦਾ ਜਾਣਾ। ਸਾਡਾ ਮੇਨ ਮਕਸਦ ਇਹ ਸੀ ਕਿ ਸਾਡੀ ਮੈਨੇਜਮੈਂਟ ਨੂੰ ਇੱਕ ਕੰਨਾਂ ਦੇ ਵਿੱਚ ਪਹਿਲਾਂ ਮੈਨੇਜਮੈਂਟ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਹੈਗਾ ਅਸੀਂ ਜ਼ਿਲ੍ਹਾ ਲੈਵਲ 'ਤੇ ਜਿਹੜਾ ਅੱਜ ਧਰਨਾ ਮੋਗੇ ਤੋਂ ਸਟਾਰਟ ਹੋਇਆ, ਇਸ ਤੋਂ ਅਗਲੀ ਜਿਹੜੀ ਸਾਡੀ ਫਿਊਚਰ ਦੇ ਵਿੱਚ ਭੂਮਿਕਾ ਹੈਗੀ ਆ, ਉਹ ਮੰਗਲਵਾਰ ਤੋਂ ਬਾਅਦ ਜਿਹੜਾ ਹੈਗਾ ਸੀਐਮ ਰੈਜ਼ੀਡੈਂਸ ਸੰਗਰੂਰ 'ਤੇ ਜਿਹੜਾ ਹੈਗਾ ਉਹ ਭੁੱਖ ਹੜਤਾਲ 'ਤੇ ਅਣਮਿੱਥੇ ਸਮੇਂ ਲਈ ਬੈਠਾ ਜਾਏਗਾ, ਜੇਕਰ ਸਰਕਾਰ ਸਾਡੀ ਕਾਰਪੋਰੇਸ਼ਨ ਦਾ ਜੋ ਲੱਗ ਰਿਹਾ ਝੋਨਾ ਉਹਨੂੰ ਨਹੀਂ ਵਿਚਾਰਦੀ।
ਆਉਣ ਵਾਲੀ ਕੀ ਰਣਨੀਤੀ ਹੈ ਤੁਹਾਡੀ?
ਇਹ ਸਾਡੀ ਅਗਲੀ ਰਣਨੀਤੀ।